ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣ ਲੱਗੇ ਆ ਜੀ ਬ੍ਰੈਡ। ਜਿਹੜੇ ਬ੍ਰੈਡ ਖਾਣ ਦੇ ਸ਼ੌਕੀਨ ਆ ਤੇ ਘਿਓ ਨਹੀਂ ਜ਼ਿਆਦਾ ਖਾਣਾ ਤੇ ਤੇਲ, ਉਹਨਾਂ ਵਾਸਤੇ ਇਹ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ ਐਂਡ ਤੱਕ, ਕਿਉਂਕਿ ਇਹਦੇ ਵਿੱਚ ਆਪਾਂ ਡੀਪ ਫਰਾਈ ਕਰਕੇ ਨਹੀਂ ਬ੍ਰੈਡ ਬਣਾਉਣੇਗੇ ਤੇ ਤਵੇ ਉੱਪਰ ਹੀ ਬਣਾਉਣੇ ਆ। ਤੇ ਇਹ ਆਪਾਂ ਵੇਸਣ ਲੈ ਲਿਆ ਜੀ ਥੋੜ੍ਹਾ ਜਿਹਾ, ਦੋ ਤਿੰਨ ਬ੍ਰੈਡ ਹੀ ਬਣਾਉਣੇ ਆ ਆਪਾਂ ਬਸ, ਮੈਨੂੰ ਇੰਨੇ ਕੁ ਚਾਹੀਦੇ ਆ, ਬਾਕੀ ਤੁਸੀਂ ਜਿੰਨੇ ਕੁ ਬਣਾਉਣੇ ਆ ਵੇਸਣ ਲੈ ਲਓ ਓਨਾ ਕੁ। ਇਹਦੇ ਵਿੱਚ ਲੂਣ, ਮਿਰਚ ਤੇ ਥੋੜ੍ਹਾ ਜਿਹਾ ਧਨੀਆ ਮਸਾਲਾ ਆਪਾਂ ਸਵਾਦ ਦੇ ਹਿਸਾਬ ਨਾਲ ਪਾ ਕੇ ਤੇ ਮਿਲਾ ਲਿਆ ਸੀਗਾ। ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਘੋਲ ਆ ਜਿਹੜਾ ਤਿਆਰ ਕਰ ਲੈਣਾ। ਬਸ ਬਿਲਕੁਲ ਉੱਦਾਂ ਦੇ ਘੋਲ ਬਣਾਉਣਾ ਜਿੱਦਾਂ ਦੇ ਆਪਾਂ ਬ੍ਰੈਡ ਬਣਾਉਂਦੇ ਹੁੰਦੇ ਹਾਂ ਡੀਪ ਫਰਾਈ ਕਰਕੇ। ਤੇ ਫਿਰ ਆਪਾਂ ਤਵੇ ਉੱਪਰ ਬਣਾਵਾਂਗੇ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਕਈ ਵਾਰ ਬਣਾਏ ਆ ਅੱਗੇ ਮੈਂ, ਬਹੁਤ ਟੇਸਟੀ ਬਣਦੇ ਆ। ਤੇ ਡੀਪ ਫਰਾਈ ਕੀਤੇ ਹੋਏ ਬ੍ਰੈਡ ਹੁੰਦੇ ਆ ਜਿਹੜੇ ਖਾ ਲੈਂਦੇ ਆਪਾਂ, ਫਿਰ ਬਾਅਦ 'ਚ ਔਖੇ ਹੁੰਦੇ ਆ, ਤੇ ਔਖੇ ਵੀ ਨਹੀਂ ਹੁੰਦੇ ਤੇ ਟੇਸਟੀ ਵੀ ਲੱਗਦੇ ਆ। ਤੁਸੀਂ ਵੀ ਇਸ ਤਰ੍ਹਾਂ ਟਰਾਈ ਜ਼ਰੂਰ ਕਰਿਓ ਇੱਕ ਵਾਰ। ਤੇ ਲਓ ਜੀ, ਹੁਣ ਆਪਾਂ ਤਵਾ ਲੈ ਲਿਆ ਰੋਟੀ ਬਣਾਉਣ ਵਾਲਾ ਤੇ ਉੱਪਰ ਲਾ ਦਿੱਤਾ ਘਿਓ। ਤੇ ਇਹ ਆਪਾਂ ਘੋਲ ਜਿਹੜਾ ਤਿਆਰ ਕੀਤਾ ਸੀ ਇਹਦੇ ਵਿੱਚ ਡਿਪ ਕਰਕੇ ਬ੍ਰੈਡ ਨੂੰ ਤੇ ਤਵੇ ਦੇ ਉੱਪਰ ਰੱਖ ਦਿਆਂਗੇ। ਤੇ ਗੈਸ ਆ ਜਿਹੜਾ ਥੋੜ੍ਹਾ ਜਿਹਾ ਸਿਮ ਕਰ ਦਿੱਤਾ ਤਾਂ ਕਿ ਸੜੇ ਨਾ ਬ੍ਰੈਡ। ਤੇ ਹੁਣ ਇਹਦੀ ਦੇਖੋ ਇੱਕ ਪਾਸਾ ਜਿਹੜਾ ਸਿੱਕ ਗਿਆ ਇਹਦਾ, ਤੇ ਹੁਣ ਇਹਨੂੰ ਪਲਟ ਦਿੰਦੇ ਆਪਾਂ। ਦੇਖੋ ਕਿੰਨਾ ਵਧੀਆ ਸਿੱਕ ਕੇ ਤਿਆਰ ਹੋਇਆ, ਕੋਈ ਵੇਸਣ ਨਹੀਂ ਲੱਥਾ ਇਹਦੇ ਨਾਲੋਂ, ਕੋਈ ਵੀ ਤਵੇ ਦੇ ਨਾਲ ਨਹੀਂ ਚਿਪਕਿਆ ਤੇ ਬਹੁਤ ਹੀ ਵਧੀਆ ਸਿੱਕ ਕੇ ਜਿਹੜਾ ਤਿਆਰ ਹੁੰਦਾ। ਨਾਲੇ ਤਵਾ ਵੀ ਆਪਣਾ ਲੋਹੇ ਦਾ ਹੀ ਹੈ, ਨੋਨ ਸਟਿਕ ਤਵਾ ਨਹੀਂ ਹੈਗਾ। ਤੇ ਜੇ ਨੋਨ ਸਟਿਕ ਤਵਾ ਹੋਵੇ ਤਾਂ ਤੁਹਾਨੂੰ ਇੰਨਾ ਕੁ ਘਿਓ ਪਾਉਣ ਦੀ ਵੀ ਨਹੀਂ ਲੋੜ ਪੈਣੀ, ਫਿਰ ਤੁਸੀਂ ਉੱਦਾਂ ਹੀ ਬਣਾ ਸਕਦੇ ਹੋ। ਤੇ ਲਓ ਜੀ, ਇੱਕ ਬ੍ਰੈਡ ਆਪਣਾ ਤਿਆਰ ਹੋ ਗਿਆ, ਸਾਈਡ 'ਤੇ ਕਰਤਾ ਆਪਾਂ। ਹੁਣ ਆਪਾਂ ਦੂਸਰਾ ਬ੍ਰੈਡ ਆ ਜਿਹੜਾ ਰੱਖ ਦਿੰਦੇ ਹਾਂ ਤਵੇ ਦੇ ਉੱਪਰ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਜੀ। Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਦੇਖੋ ਕਿੰਨਾ ਵਧੀਆ ਬ੍ਰੈਡ ਆਪਣਾ ਸਿੱਕ ਕੇ ਤਿਆਰ ਹੋਇਆ। ਤੇ ਲਾਈਕ ਸ਼ੇਅਰ ਕਰਨੀ ਨਾ ਭੁੱਲਿਆ ਕਰੋ, ਤੁਹਾਨੂੰ ਯਾਦ ਕਰਾ ਦਿੱਤਾ ਆਪਾਂ। ਤੇ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਨਾ। ਕਈ ਵਾਰ ਵੀਡੀਓ ਨਹੀਂ ਵਧੀਆ ਲੱਗਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਿਆ ਜ਼ਰੂਰ ਕਰੋ। ਵੀਡੀਓ ਨੂੰ ਦੇਖ ਕੇ ਉੱਦਾਂ ਹੀ ਨਾ ਛੱਡ ਦਿਆ ਕਰੋ ਤੇ ਕੋਈ ਨਾ ਕੋਈ ਰਿਸਪੌਂਸ ਆ ਜਿਹੜਾ ਵੀਡੀਓ ਨੂੰ ਜ਼ਰੂਰ ਦਿਆ ਕਰੋ। ਛੋਟਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਹਾਂ ਚਾਹੇ ਨਾ ਦਾ ਕਮੈਂਟ ਭਲਾ ਤੁਸੀਂ ਦੋ ਅੱਖਰਾਂ ਦੀ ਕਰ ਦਿਆ ਕਰੋ। ਤੇ ਬਾਕੀ ਜੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਣਾ ਨਾਮ ਵੀ ਲਿਖ ਕੇ ਪਾ ਸਕਦੇ ਹੋ, ਅਸੀਂ ਦੂਸਰੀ ਵੀਡੀਓ ਦੇ ਵਿੱਚ ਬੋਲ ਦਾਂਗੇ ਤੁਹਾਡਾ ਨਾਮ ਵੀ। ਤੇ ਜੇ ਤੁਹਾਨੂੰ ਕੋਈ ਰੈਸਪੀ ਵੀ ਚਾਹੀਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਪਾ ਸਕਦੇ ਹੋ, ਅਸੀਂ ਰੈਸਪੀ ਵੀ ਜ਼ਰੂਰ ਬਣਾ ਕੇ ਪਾਵਾਂਗੇ। ਤੇ ਲੋ ਜੀ, ਬ੍ਰੈਡ ਆਪਣੇ ਸਿੱਕ ਰਹੇ ਆ ਬਹੁਤ ਹੀ ਵਧੀਆ। ਤੇ ਇਹਨੂੰ ਵੀ ਆਪਾਂ ਪਲਟ ਦਿੰਦੇ ਆ। ਦੇਖੋ ਕਿੰਨੇ ਵਧੀਆ ਸਿੱਕ ਰਹੇ ਆ, ਕੋਈ ਵੀ ਵੇਸਣ ਨਹੀਂ ਚਿਪਕ ਰਿਹਾ ਤਵੇ ਦੇ ਨਾਲ। ਬਹੁਤ ਹੀ ਵਧੀਆ ਬ੍ਰੈਡ ਆ ਜਿਹੜੇ ਬਣ ਰਹੇ ਆ। ਲੋ ਜੀ, ਬਣਾ ਕੇ ਆਪਾਂ ਤਿਆਰ ਕਰ ਲਿਆ ਤੇ ਇੱਕ ਆਪਾਂ ਬਣਾ ਲਿਆ ਆਪਾਂ ਚਾਹ ਦਾ। ਤੇ ਬ੍ਰੈਡ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਆ। ਤੇ ਨਾਲ ਆਪਾਂ ਗਰਮਾ ਗਰਮ ਬਣਾਈ ਜੀ ਚਾਹ। ਤੇ ਆ ਜਾਓ ਤੁਸੀਂ ਵੀ ਜਿਹਨੇ ਬ੍ਰੈਡ ਖਾਣੇ ਆ ਤੇ ਪੀਣੀ ਹੈ ਚਾਹ।
ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨੀ ਨਾ ਭੁੱਲਿਓ ਜੀ। ਫੇਰ ਦੁਬਾਰਾ ਯਾਦ ਕਰਾ ਦਿੱਤਾ ਮੈਂ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਾਂਗੇ ਹੁਣ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।